ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਪਹੁੰਚ ਗਏ ਹਾਂ ਆਪਣੀ ਹਵੇਲੀ ਤੇ ਤੁਹਾਨੂੰ ਦਿਖਾਣੇ ਆ ਆਪਣੇ ਕਾਰਜ। ਤੇ ਆਹ ਦੇਖੋ ਜੀ, ਜਿੱਥੇ ਕੱਲ ਪਾਣੀ ਲੱਗਦਾ ਸੀਗਾ, ਪਾਣੀ ਲਾ ਕੇ ਐਨ ਗਿੱਲਾ ਕਰਤਾ, ਹੁਣ ਇਹਨੂੰ ਅਸੀਂ ਗੁੱਡਾਂਗੇ। ਆਹ ਖੇਤ ਤਿਆਰ ਹੋ ਗਿਆ ਆਲੂਆਂ ਵਾਸਤੇ, ਇੱਥੇ ਆਲੂ ਲਿਆ ਕੇ ਗੱਡਾਂਗੇ ਤੇ ਉਹ ਇੱਕ ਵਾਰ ਉਹਦੀ ਗਡਾਈ ਫੇਰ ਕਰਾਂਗੇ ਤੇ ਗਡਾਈ ਕਰਕੇ ਉਹ ਜਗ੍ਹਾ ਨੂੰ ਵੀ ਐਦਾਂ ਦੀ ਬਣਾਵਾਂਗੇ, ਪਲੇਨ ਖੇਤ ਤਿਆਰ ਕਰਕੇ। ਆਹ ਆਪਾਂ ਉਹ ਪਿਛਲੀ ਵਾਰ ਗੁੱਡਿਆ ਸੀਗਾ ਤੇ ਇੱਥੇ ਹੁਣ ਪਾਣੀ ਲਾ ਚੁੱਕੇ ਹਾਂ ਆਪਾਂ। ਪਾਣੀ ਲਾ ਕੇ ਇਹਨੂੰ ਵੀ ਇੱਕ ਵਾਰ ਗੁੱਡਾਂਗੇ ਤੇ ਮਾਤਾ ਪਾਣੀ ਲਾਈ ਜਾਂਦੇ ਆ। ਇੱਥੇ ਗਾਈਜ਼ ਬੀਜਤੀਆਂ ਅਸੀਂ ਮੂਲੀਆਂ। ਆਹ ਤਿੰਨ ਵੱਟਾਂ 'ਚ ਅਸੀਂ ਮੂਲੀਆਂ ਬੀਜਤੀਆਂ। ਇੱਥੇ ਗੋਭੀ ਬੀਜਣੀ, ਗੋਭੀ ਆਉਂਦੀ ਨਹੀਂ ਪਈ ਮਾਰਕੀਟ ਵਿੱਚ ਹਲੇ, ਤੇ ਪੱਛੀਆਂ ਨਹੀਂ ਮਿਲਦੀਆਂ ਪਈਆਂ, ਕਹਿੰਦੇ 20-25 ਦਿਨ ਲੱਗ ਜਾਣੇ ਆ ਹਲੇ। ਇੱਥੇ ਪਾਣੀ ਲੱਗ ਗਿਆ ਆ ਤੇ 2-4 ਦਿਨਾਂ ਤੱਕ ਜਦੋਂ ਬੱਤ ਆ ਗਈ, ਇਹ ਵੀ ਗੁੱਡ ਦੇਣਾ ਆ। ਤੇ ਟਿੱਡੀ ਸਾਡੀ ਬੈਠੀ ਆ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਦੇਵੈ ਹਰਿਆ।